ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਆ ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਪਿਆਰੀਆਂ ਜੀਆਂ ਬੋਲੀਆਂ ਸੁਣਾਉਣ ਲੱਗੇ ਆ ਜੀ। ਤੁਸੀਂ ਸਾਰੀਆਂ ਵੀਡੀਓਜ਼ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਆ ਜੀ। ਤੁਹਾਡੇ ਕਮੈਂਟ ਜ਼ਰੂਰ ਪੜ੍ਹੀਦੇ ਆ ਜੀ। ਤੁਸੀਂ ਬਹੁਤ ਪਿਆਰ ਕਰਦੇ ਹੋ। ਤੇ ਇੱਕ ਜ਼ਰੂਰੀ ਸੂਚਨਾ ਸੀ ਜੀ, ਆਪਾਂ ਲੋਕ ਗੀਤ ਤੇ ਲੋਕ ਬੋਲੀਆਂ ਦੇ ਸਿਖਲਾਈ ਦੀਆਂ ਕਲਾਸਾਂ ਸ਼ੁਰੂ ਕੀਤੀਆਂ ਹੋਈਆਂ। ਐਡਮਿੰਟਨ ਦੇ ਵਿੱਚ ਜਿਹੜੀਆਂ ਭੈਣਾਂ ਰਹਿੰਦੀਆਂ, ਉਹ ਆਪਣੇ ਕੋਲ ਆ ਕੇ ਇੱਥੇ ਲੋਕ ਗੀਤ ਸਿੱਖ ਸਕਦੇ ਆ। ਜੇ ਕਿਤੋਂ ਹੋਰ ਕੋਈ ਸਿੱਖਣਾ ਚਾਹੁੰਦਾ ਤਾਂ ਆਪਾਂ ਆਨਲਾਈਨ ਕਲਾਸਿਸ ਵੀ ਸ਼ੁਰੂ ਕੀਤੀਆਂ ਹੋਈਆਂ। ਜੇਕਰ ਤੁਹਾਡੀ ਲੋਕ ਗੀਤ ਲੋਕ ਬੋਲੀਆਂ ਸਿੱਖਣ ਦੀ ਇੱਛਾ ਹੈਗੀ ਆ ਤਾਂ ਤੁਸੀਂ ਆਪਾਂ ਨੂੰ ਮਿਲ ਸਕਦੇ ਆ ਜੀ। ਆਪਣਾ ਨੰਬਰ ਹੈਗਾ ਜੀ 780 964 5132। ਸੋ ਅੱਜ ਪਿਆਰੀਆਂ ਜੀਆਂ ਬੋਲੀਆਂ ਸੁਣਾਉਣ ਲੱਗੇ ਆ ਜੀ, ਕਿਉਂਕਿ ਵਿਆਹਾਂ ਦਾ ਸੀਜ਼ਨ ਸ਼ੁਰੂ ਹੋ ਗਿਆ ਤੇ ਮੈਨੂੰ ਲੱਗਦਾ ਦੀਦੀ ਆਪਣੀਆਂ ਭੈਣਾਂ ਨੂੰ ਸੋਹਣੀਆਂ ਸੋਹਣੀਆਂ ਬੋਲੀਆਂ ਚਾਹੀਦੀਆਂ। ਵੈਸੇ ਵੀ ਤੁਸੀਂ ਹਮੇਸ਼ਾ ਕਮੈਂਟ ਕਰਦੇ ਹੋ ਕਿ ਸੰਦੀਪ ਦੀਦੀ ਬਹੁਤ ਸੋਹਣੀਆਂ ਬੋਲੀਆਂ ਪਾਉਂਦੇ ਆ, ਤਾਂ ਮੈਨੂੰ ਵੀ ਦੀਦੀ ਦੀਆਂ ਬੋਲੀਆਂ ਬਹੁਤ ਚੰਗੀਆਂ ਲੱਗਦੀਆਂ। ਸੋ ਪੇਸ਼ ਆ ਤੁਹਾਡੇ ਸਾਹਮਣੇ ਖੂਬਸੂਰਤ ਜੀਆਂ ਬੋਲੀਆਂ। ਵਗਦੀ ਨਦੀ ਦੇ ਵਿੱਚ ਅੰਬਾਂ ਦੀਆਂ ਫਾੜੀਆਂ, ਨਾਲੇ ਭਿੱਜ ਗਈ ਕੁੜਤੀ ਨਾਲੇ ਕੰਨਾਂ ਦੀਆਂ ਵਾਲੀਆਂ, ਨਾਲੇ ਭਿੱਜ ਗਈ ਕੁੜਤੀ ਨਾਲੇ ਕੰਨਾਂ ਦੀਆਂ ਵਾਲੀਆਂ, ਨਾਲੇ ਭਿੱਜ ਗਈ ਕੁੜਤੀ ਨਾਲੇ ਕੰਨਾਂ ਦੀਆਂ ਵਾਲੀਆਂ। ਵਗਦੀ ਨਦੀ ਦੇ ਵਿੱਚ ਛਿੱਟਾ ਨੀ ਜਵਾਰ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਪਿਆਰ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਪਿਆਰ ਦਾ, ਕਿਸੇ ਨੂੰ ਕੀ ਪਤਾ ਮਾਵਾਂ ਧੀਆਂ ਦੇ ਪਿਆਰ ਦਾ।
ਖੱਟ ਖੱਟ ਕੇ ਲਿਆਂਦਾ ਕੱਦੂ, ਵਜੀਰ ਮਹਿਲੀਂ ਆ ਗਿਆ, ਆਪੇ ਸਾਨੂੰ ਸੱਦੂ।
ਵਜੀਰ ਮਹਿਲੀਂ ਆ ਗਿਆ, ਆਪੇ ਸਾਨੂੰ ਸੱਦੂ। ਵਜੀਰ ਮਹਿਲੀਂ ਆ ਗਿਆ, ਆਪੇ ਸਾਨੂੰ ਸੱਦੂ।
ਖੱਟ ਖੱਟ ਕੇ ਲਿਆਂਦਾ ਕੱਦੂ, ਦੁਪਹਿਰੇ ਘਰੇ ਆ ਗਿਆ, ਝੋਨਾ ਕਿਵੇਂ ਲੱਗੂ।
ਦੁਪਹਿਰੇ ਘਰੇ ਆ ਗਿਆ, ਝੋਨਾ ਕਿਵੇਂ ਲੱਗੂ। ਦੁਪਹਿਰੇ ਘਰੇ ਆ ਗਿਆ, ਝੋਨਾ ਕਿਵੇਂ ਲੱਗੂ।
ਖੱਟ ਖੱਟ ਕੇ ਲਿਆਂਦਾ ਕੱਦੂ, ਮੈਂ ਤੇਰੇ ਕਰਕੇ ਆ ਗਿਆ,
ਝੋਨਾ ਆਪੇ ਲੱਗੂ। ਮੈਂ ਤੇਰੇ ਕਰਕੇ ਆ ਗਿਆ, ਝੋਨਾ ਆਪੇ ਲੱਗੂ। ਮੈਂ ਤੇਰੇ ਕਰਕੇ ਆ ਗਿਆ, ਝੋਨਾ ਮੈਂ ਤੇਰੇ ਕਰਕੇ ਆ ਗਿਆ, ਝੋਨਾ ਬਾਪੂ ਨਾ ਲੱਗੂ।
ਆਪੇ ਲੱਗੂ।
ਮੈਂ ਤੇਰੇ ਕਰਕੇ ਆ ਗਿਆ, ਝੋਨਾ ਬਾਪੂ ਨਾ ਲੱਗੂ। ਮੈਂ ਤੇਰੇ ਕਰਕੇ ਆ ਗਿਆ, ਝੋਨਾ ਬਾਪੂ ਨਾ ਲੱਗੂ। ਚੜਾਉਣ ਗਈ ਸੀ ਚੂੜੀਆਂ ਤੇ ਚੜਾਈ ਬੰਗਾ, ਸੁਨਹਿਰੀ ਮੇਰਾ ਘੱਗਰਾ ਮੈਂ ਕਿਹੜੇ ਕਿੱਲੇ ਟੰਗਾ, ਸੁਨਹਿਰੀ ਮੇਰਾ ਘੱਗਰਾ ਮੈਂ ਕਿਹੜੇ ਕਿੱਲੇ ਟੰਗਾ, ਸੁਨਹਿਰੀ ਮੇਰਾ ਘੱਗਰਾ ਮੈਂ ਕਿਹੜੇ ਕਿੱਲੇ ਟੰਗਾ।
ਸੱਸ ਮੇਰੀ ਨੇ ਅੱਡ ਕਰ ਦਿੱਤਾ, ਸੱਸ ਮੇਰੀ ਨੇ ਅੱਡ ਕਰ ਦਿੱਤਾ, ਦੇਖੇ ਗਿੱਠ ਕਵੇੜਾ ਵੇ ਕਿਉਂ ਡੁੱਲਿਆ ਫਿਰੇ।
ਦੇਖ ਹੌਸਲਾ ਮੇਰਾ ਵੇ ਕਿਉਂ ਡੁੱਲਿਆ ਫਿਰੇ, ਵੇਖ ਹੌਸਲਾ ਮੇਰਾ ਵੇ ਕਿਉਂ ਡੁੱਲਿਆ ਫਿਰੇ, ਵੇਖ ਹੌਸਲਾ ਮੇਰਾ ਵੇ ਕਿਉਂ ਡੁੱਲਿਆ ਫਿਰੇ। ਕੂਰਦਾ ਵੇ ਅੱਖੀਆਂ ਮਾਰਦਾ ਵੇ ਤਾਨੇ, ਤੇਰੀ ਵੇ ਡਰਾਈ ਮੈਂ ਨਾ ਡਰਦੀ। ਪੀੜੀ ਵਾਂਗ ਵਣਜਾਰਿਆ ਮੇਰੇ ਨਾ ਚੜ੍ਹਦੀ, ਪੀੜੀ ਵਾਂਗ ਵਣਜਾਰਿਆ ਮੇਰੇ ਨਾ ਚੜ੍ਹਦੀ, ਪੀੜੀ ਵਾਂਗ ਵਣਜਾਰਿਆ ਮੇਰੇ ਨਾ ਕੂਰਦਾ ਵੇ ਅੱਖੀਆਂ ਮਾਰਦਾ ਵੇ ਤਾਨੇ, ਤੇਰੀ ਵੇ ਡਰਾਈ ਵੇ ਮੈਂ ਨਾ ਡਰਦੀ।
ਚੜ੍ਹਦੀ।
ਬਾਂਹ ਛੱਡ ਵਣਜਾਰਿਆ ਮੇਰੀ ਮਾਂ ਲੜਦੀ, ਬਾਂਹ ਛੱਡ ਵਣਜਾਰਿਆ ਮੇਰੀ ਮਾਂ ਲੜਦੀ, ਬਾਂਹ ਛੱਡ ਵਣਜਾਰਿਆ ਮੇਰੀ ਮਾਂ ਲੜਦੀ। ਮੈਂ ਮੰਗਾਈਆਂ ਦਾਤਣਾਂ ਤੇ ਚੱਕ ਲਿਆਇਆ ਡੱਕੇ, ਵੇ ਮੂਰਖਾ ਸਾਰਾ ਟੱਬਰ ਹੱਸੇ, ਵੇ ਮੂਰਖਾ ਸਾਰਾ ਟੱਬਰ ਹੱਸੇ, ਵੇ ਮੂਰਖਾ ਸਾਰਾ ਟੱਬਰ ਹੱਸੇ, ਵੇ ਮੂਰਖਾ ਸਾਰਾ ਟੱਬਰ ਹੱਸੇ।
ਤੇਰਾ ਮਾਰਿਆ ਚੜਿਆ ਕੀ ਕਰਤੇ ਤੈਂ ਦਾਤਣ ਨਾ ਕੀਤੀ, ਨੀ ਮਾਰ ਹੁਲਾਰਾ ਲਾਂਘੀ ਕੋਲ ਦੀ।
ਬੱਲੇ।
ਮਾਰ ਹੁਲਾਰਾ ਲਾਂਘੀ ਕੋਲ ਦੀ, ਮੇਰੀ ਸੀ ਕੁੱਟ ਪੀਤੀ ਨੀ ਤੈਂ ਪਰਦੇਸੀ ਨਾ।
ਜੱਗੋਂ ਤੇਰਵੀਂ ਕੀਤੀ ਨੀ ਤੈਂ ਪਰਦੇਸੀ ਨਾ, ਜੱਗੋਂ ਤੇਰਵੀਂ ਕੀਤੀ ਨੀ ਤੈਂ ਪਰਦੇਸੀ ਨਾ,
ਜੱਗੋਂ ਤੇਰਵੀਂ ਕੀਤੀ।
ਤੈਂ ਨੀ ਤੈਂ ਤੋੜ ਗਈ ਯਾਰਾਂ ਨਾਲ ਪ੍ਰੀਤੀ, ਨੀ ਤੈਂ ਤੋੜ ਗਈ ਯਾਰਾਂ ਨਾਲ ਪ੍ਰੀਤੀ, ਨੀ ਤੈਂ ਤੋੜ ਗਈ ਯਾਰਾਂ ਨਾਲ ਪ੍ਰੀਤੀ, ਨੀ ਸਾਰੇ ਤਾਂ ਕਹਿੰਦੇ ਫੌਜੀ ਫੌਜੀ, ਸਾਰੇ ਤਾਂ ਕਹਿੰਦੇ ਫੌਜੀ ਫੌਜੀ, ਮੈਂ ਨਾ ਫੌਜੀ ਕਹਿੰਦੀ।
ਤੈਂ ਤੋੜ।
ਟੁੱਟੀ ਜਿਹੀ ਤੇਰੀ ਜੀਪ ਤੇ ਮੈਂ ਨਾ ਫੌਜੀਆ ਬਹਿੰਦੀ, ਟੁੱਟੀ ਜਿਹੀ ਤੇਰੀ ਜੀਪ ਤੇ ਮੈਂ ਨਾ ਫੌਜੀਆ ਬਹਿੰਦੀ, ਟੁੱਟੀ ਜਿਹੀ ਤੇਰੀ ਜੀਪ ਤੇ ਮੈਂ ਨਾ ਫੌਜੀਆ ਬਹਿੰਦੀ।
ਮੇਰੀ ਵੀਣੀ ਕਮਜ਼ੋਰ, ਮੇਤੋਂ ਲੱਗਦਾ ਨੀ ਜ਼ੋਰ, ਜਰਾ ਆਈਂ ਮੁੰਡਿਆ।
ਕੜਾ ਚੱਕਿਆ ਨਾ ਜਾਵੇ ਵਿੱਚ ਕਾਈਂ ਮੁੰਡਿਆ, ਕੜਾ ਚੱਕਿਆ ਨਾ ਜਾਵੇ ਵਿੱਚ ਕਾਈਂ ਮੁੰਡਿਆ, ਕੜਾ ਚੱਕਿਆ ਨਾ ਜਾਵੇ ਵਿੱਚ ਕਾਈਂ ਮੁੰਡਿਆ।
ਤੇਰੀ ਅੱਖ ਮਸਤਾਨੀ ਸਾਤੋਂ ਹੋ ਜੂ ਛੇੜਖਾਨੀ, ਫਿਰ ਆਖੇਂਗੀ ਜੱਟਾਂ ਦਾ ਪੁੱਤ ਮਾੜਾ
ਬੱਲੀਏ। ਕੜਾ ਚੱਕ ਲੈ ਤੂੰ ਮਾਰ ਕੇ ਹੁਲਾਰਾ ਬੱਲੀਏ, ਕੜਾ ਚੁੱਕ ਲੈ ਤੂੰ ਮਾਰ ਕੇ ਹੁਲਾਰਾ ਬੱਲੀਏ, ਕੜਾ ਚੁੱਕ ਲੈ ਤੂੰ ਮਾਰ ਕੇ ਕੁੜੀਓ ਨੀ ਤੁਹਾਨੂੰ ਗੱਪ ਸੁਣਾਵਾਂ, ਕੁੜੀਓ ਨੀ ਤੈਨੂੰ ਗੱਪ ਸੁਣਾਵਾਂ, ਗੱਪ ਸੁਣਾਵਾਂ ਖੜ ਕੇ ਮੱਛਰ ਚਾ ਪੀ ਗਿਆ, ਕੱਚ ਦੀ ਪਿਆਲੀ ਫੜ ਕੇ
ਹੁਲਾਰਾ ਬੱਲੀਏ। ਮੱਛਰ ਚਾ ਪੀ ਗਿਆ,
ਕੱਚ ਦੀ ਪਿਆਲੀ ਫੜ ਕੇ ਮੱਛਰ ਚਾ ਪੀ ਗਿਆ, ਕੱਚ ਦੀ ਗਲਾਸੀ ਫੜ ਕੇ ਮੱਛਰ ਚਾ ਪੀ। ਕੁੜੀਓ ਨੀ ਤੁਹਾਨੂੰ ਗੱਪ ਸੁਣਾਵਾਂ, ਕੁੜੀਓ ਨੀ ਤੈਨੂੰ ਗੱਪ ਸੁਣਾਵਾਂ, ਗੱਪ ਦਾ ਸੱਚ ਨਾ ਆਵੇ ਉਹ ਕੋਈ ਕਾਣਾ ਜਿਹਾ, ਦੂਰੋਂ ਨਿਗਾਹ ਟਕਾਵੇ
ਉਹ ਕੋਈ ਕਾਣਾ ਜਿਹਾ, ਦੂਰੋਂ ਨਿਗਾਹ ਟਕਾਵੇ ਉਹ ਕੋਈ ਕਾਣਾ ਜਿਹਾ,
ਦੂਰੋਂ ਨਿਗਾਹ ਟਕਾਵੇ ਉਹ ਕੋਈ ਕਾਣਾ ਜਿਹਾ, ਦੂਰੋਂ ਨਿਗਾਹ ਟਕਾਵੇ ਉਹ ਕੋਈ ਕਾਣਾ ਜਿਹਾ।
ਛੜਿਆਂ ਦੇ ਵਿਹੜੇ ਨੀ ਤੂੰ ਅੱਗ ਲੈਣ ਆਵੇਂਗੀ, ਅਸੀਂ ਵੀ ਕਾਲਜਾ ਠਾਰਾਂਗੇ ਨੀ ਤੇਰੀ
ਚੱਪਣੀ ਵਗਾ ਕੇ ਮਾਰਾਂਗੇ, ਨੀ ਤੇਰੀ ਚੱਪਣੀ ਵਗਾ ਕੇ ਮਾਰਾਂਗੇ, ਨੀ ਤੇਰੀ ਚੱਪਣੀ ਵਗਾ ਕੇ ਮਾਰਾਂਗੇ। ਸੱਸੇ ਨੀ ਸਮਝਾ ਲਾ ਪੁੱਤ ਨੂੰ ਕਰਨੀ ਬਗਾਨੇ ਜਾਂਦਾ, ਨੀ ਕਰਦੀ ਸ਼ੱਕਰ ਬੂਰੇ ਵਰਗੀ, ਕਰਦੀ ਸ਼ੱਕਰ ਬੂਰੇ ਵਰਗੀ, ਗੁੜ ਚੋਰੀ ਦਾ ਖਾਂਦਾ ਨੀ ਸੁੰਨੀਆਂ ਛੇਜਾਂ ਤੇ, ਜਾਨ ਹੀਲ ਕੇ ਜਾਂਦਾ ਨੀ ਸੁੰਨੀਆਂ ਸੇਜਾਂ ਤੇ, ਜਾਨ ਹੀਲ ਕੇ ਖਾਂਦਾ ਨੀ ਸੁੰਨੀਆਂ ਸੇਜਾਂ ਤੇ, ਜਾਨ ਹੀਲ ਕੇ ਖਾਂਦਾ ਨੀ ਸੁੰਨੀਆਂ ਸੇਜਾਂ ਤੇ।
ਬੱਲੇ।
ਭੈਣਾਂ ਭੈਣਾਂ ਕਦੇ ਨਾ ਲੜੀਆਂ, ਭੈਣਾਂ ਭੈਣਾਂ ਕਦੇ ਨਾ ਲੜੀਆਂ, ਸਾਡੂ ਮਰ ਗਏ ਖਹਿ ਕੇ, ਸਾਧੂ ਮਰ ਗਏ ਖਹਿ ਕੇ ਕੋਇਲਾਂ ਬੋਲਦੀਆਂ,
ਵਿੱਚ ਬਾਗਾਂ ਦੇ ਬਹਿ ਕੇ ਕੋਇਲਾਂ ਬੋਲਦੀਆਂ, ਵਿੱਚ ਬਾਗਾਂ ਦੇ ਬਹਿ ਕੇ ਕੋਇਲਾਂ ਬੋਲਦੀਆਂ, ਵਿੱਚ ਬਾਗਾਂ ਦੇ ਬਹਿ ਕੇ ਕੋਇਲਾਂ ਬੋਲਦੀਆਂ।
ਵਿਆਹ ਕਰਾਇਆ ਭਰਮ ਗਵਾਇਆ, ਵਿਆਹ ਕਰਾਇਆ ਭਰਮ ਗਵਾਇਆ, ਹਾਣ ਦਾ ਮੁੰਡਾ ਨਾ ਥਿਆਇਆ ਨੀ ਰੋਵਾਂ ਮਾਂ ਕੋਲੋਂ, ਮੁੰਡਾ ਕਲਿੰਡਰ ਮਿਲਿਆ ਨੀ ਰੋਵਾਂ ਮਾਂ ਕੋਲੋਂ,
ਮੁੰਡਾ ਕਲਿੰਡਰ ਮਿਲਿਆ ਨੀ,
ਗਲ 'ਚ ਕਲਿੰਡਰ ਪਾਇਆ ਨੀ
ਰੋਵਾਂ ਮਾਂ ਕੋਲੋਂ, ਗਲ 'ਚ ਕਲਿੰਡਰ ਪਾਇਆ ਨੀ ਰੋਵਾਂ ਮਾਂ ਕੋਲੇ, ਗਲ 'ਚ ਕਲਿੰਡਰ ਪਾਇਆ ਨੀ ਰੋਵਾਂ ਮਾਂ ਕੋਲੇ।
ਉਮੀਦ ਹੈ ਜੀ ਪਿਆਰੀਆਂ ਜਿਹੀਆਂ ਲੋਕ ਬੋਲੀਆਂ ਤੁਹਾਨੂੰ ਚੰਗੀਆਂ ਲੱਗੀਆਂ ਹੋਈਆਂ। ਚੰਗੀਆਂ ਲੱਗੀਆਂ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਆਪਣੀਆਂ ਵੀਡੀਓਜ਼ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।